ਹਾਏ ਰੱਬਾ ਰੱਬਾ ਕਾਹਨੂੰ ਆਵੇ ਰੱਬਾ ਕਾਹਨੂੰ ਆਵੇ ਰੱਬਾ ਫਾਇਨਾ ਕਰਨਾ ਕਾਹਨੂੰ ਜੀਸਾ ਫੇਡੋ ਜਿੱਤੇ ਵੀ ਆ ਜਲਦੀ ਕਰ ਹਾਏ ਮੇਰੇ ਬੇਟੇ ਨੂੰ ਫੇਡੋ ਹਾਏ ਤਾਨੂੰ ਕਦੋਂ ਪਤਾ ਲੱਗਾ ਜੀ ਮੈਨੂੰ ਐਤਵਾਰ ਰਾਤ ਫੋਨ ਆਇਆ ਸੀ ਉਹਦੇ ਦੋਸਤ ਨੇ ਕੀਤਾ ਕਹਿੰਦਾ ਆਂਟੀ ਜੀ ਰਮਨ ਦਾ ਨਹੀਂ ਫੋਨ ਆਇਆ ਮੈਂ ਨਹੀਂ ਮੈਨੂੰ ਨਹੀਂ ਆਇਆ ਮੈਨੇ ਸ਼ਨੀਵਾਰ ਸ਼ੁੱਕਰਵਾਰ ਬੜਾ ਚਿਰ ਗੱਲ ਹੋਈ ਆ ਸ਼ਨੀਵਾਰ ਨਹੀਂ ਮੈਂ ਕੀਤਾ ਪਰ ਉਹਨੇ ਆ ਕੇ ਇਹ ਕਰ ਤੇ ਐਤਵਾਰ ਵੀ ਮੈਂ ਕੀਤਾ ਤੇ ਨਹੀਂ ਚੁੱਕਿਆ ਉਹਨੇ ਰਾਤ ਨੂੰ ਮੈਨੂੰ 9:00 ਵਜੇ ਫੋਨ ਆਇਆ ਉਹਦੇ ਦੋਸਤ ਦਾ ਕਹਿੰਦਾ ਆਂਟੀ ਜੀ ਰਮਨ ਦਾ ਫੋਨ ਨਹੀਂ ਆਇਆ ਮੈਂ ਨਹੀਂ ਰਮਨ ਦਾ ਫੋਨ ਨਹੀਂ ਆਇਆ ਉਸ ਤੋਂ ਬਾਅਦ ਅਸੀਂ ਟਰਾਈ ਕਰੀ ਜਾਂਦੇ ਕਰੀ ਜਾਂਦੇ ਨਹੀਂ ਆਇਆ ਉਹ ਕਹਿੰਦੇ ਵੀ ਜਿੱਥੇ ਰਮਨ ਗੱਡੀ ਚਲਾਉਂਦਾ ਹੈ ਉੱਥੇ ਬੋਡੀ ਆ ਕੋਈ ਪਈ ਪਤਾ ਨਹੀਂ ਰਮਨ ਵਾਕੇ ਕਾਹਨਵਾ ਹਏ ਜਿੱਥੇ ਰੋ ਕੀ ਹੈ ਹਾਂ ਹਾਂ ਕਿੰਨੇ ਚਿਰ ਹੋ ਗਏ ਅੰਦਾਜ਼ੇ ਦੇ ਦੱਸੋ ਬਸ 5.5 ਸਾਲ ਹੋ ਗਏ 5.5 ਸਾਲ ਸਾਲੇ ਪੰਜ ਸਾਲ ਹੋ ਗਏ ਨਾ ਹਾਂਜੀ ਪਰ ਮੈਂ ਰੋਜ਼ ਫੋਨ ਕਰਦਾ ਸੀ ਨਾ ਤੁਹਾਨੂੰ ਹਾਂ ਰੋਜ਼ ਫੋਨ ਕਰਦਾ ਸੀ ਰੋਜ਼ ਕਰਦਾ ਸੀ ਸ਼ਨੀਚਰਵਾਰ ਤੇ ਐਤਵਾਰ ਨਹੀਂ ਕੀਤਾ ਸ਼ਨੀਚਰਵਾਰ ਪਰ ਆਉਣੇ ਆਏ ਮੇਰਾ ਆਪ ਹੀ ਨੇ ਟਾਈਮ ਲੱਗਾ ਨੀ ਤੇ ਰੋਜ਼ ਕਰਦਾ ਸੀ ਮੇਰੇ ਨਾਲ ਗੱਲ ਇਹ ਕਹਿੰਦਾ ਸੀ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਮੈਂ ਠੀਕ ਢਕਾ ਮੰਮੀ ਜੀ ਕੋਈ ਟੈਨਸ਼ਨ ਨਹੀਂ ਲੈਣੀ ਹੋਰ ਕੋਈ ਗੱਲ ਨਹੀਂ ਨੂੰ ਕਿਵੇਂ ਪਤਾ ਲੱਗਦਾ ਲੱ ਕੀ ਲੱਗਦਾ ਅਸੀਂ ਤੇ ਕੀ ਘਟ ਰਹੀ ਸਾਰੀ ਮੇਰਾ ਨਾਮ ਬਿਕਰਮਜੀਤ ਸਿੰਘ ਮੈਂ ਪਿੰਡ ਗੋਲੇ ਸਾਹਰ ਤੋਂ ਸਰਪੰਚਾਂ ਜੀ ਮੇਰਾ ਬ੍ਰਦਰ ਜਿਹੜਾ 2018 ਚ ਨਿਊਜ਼ੀਲੈਂਡ ਗਿਆ ਸੀ 18 ਦਸੰਬਰ ਨੂੰ ਰਾਤ 11:00 ਤੋਂ 12:00 ਵਜੇ ਉਹਨਾਂ ਉੱਧਰ ਦੇ ਟਾਈਮ ਤੇ ਕੋਈ ਵਾਰਦਾਤ ਹੋਈ ਤੇ ਸਾਨੂੰ 5:30 ਵਜੇ ਇੱਧਰ ਪਤਾ ਲੱਗਾ ਫੋਨ ਆਇਆ ਵੀ ਉਹਨਾਂ ਦੀ ਡੈਡੀ ਡੈੱਡ ਬੋਡੀ ਉਹਨਾਂ ਦੀ ਗੱਡੀ ਕੋਲ ਪਈ ਸੀ ਤਾਂ ਸਾਰੀ ਜਿਹੜੀ ਘਟਨਾ ਦੀ ਖਬਰ ਉਹਨਾਂ ਦੇ ਉਹਨਾਂ ਦੇ ਫਰੈਂਡ ਨੇ ਸਾਡੇ 'ਤੇ ਫੋਨ ਕਰਕੇ ਪਹੁੰਚਾਈ ਹਾਂ ਤੇ ਉਸ ਤੋਂ ਬਾਅਦ ਪਤਾ ਲੱਗਾ ਵੀ ਉਹਨਾਂ ਦੀ ਗੱਡੀ ਦਾ ਸ਼ੀਸ਼ਾ ਤੋੜਿਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਤੇ ਕੋਈ ਸੱਟ ਫੇਟ ਲੱਈ ਇਹ ਪੋਸਟ ਮਾਰਟ ਰਿਪੋਰਟ ਵਿੱਚ ਪਤਾ ਲੱਗੇਗਾ ਕਿ ਕੀ ਹੋਇਆ ਤੇ ਇੱਕ ਉਹ ਜਿਹੜਾ ਇੱਕ ਦੀ ਗ੍ਰਿਫਤਾਰੀ ਵੀ ਕੀਤੀ ਗਈ ਹੈ ਜਿਨ੍ਹਾਂ ਨੇ ਉਹਨਾਂ ਤੇ ਹਮਲਾ ਕੀਤਾ ਹੈ ਅੱਛਾ ਕੀਲਾ ਦਾ ਹਮਲਾ ਕਰਨ ਵਾਲੇ ਕੋਈ ਲੁਟੇਰੇ ਹੀ ਸੀ ਜਾਂ ਕਿਦਾਂ ਹਾਂ ਉਹਨਾਂ ਮੇਰੇ ਜਿਤਨ ਦਾ ਲੱਗਦਾ ਵੀ ਜਿਹੜੇ ਹਮਲਾ ਕਰਨ ਵਾਲੇ ਉਹ ਲੁਟੇਰੇ ਜਿਹੜੇ ਲੁੱਟ ਦੀ ਖੋਹ ਦੇ ਮਕਸਦ ਨਾਲ ਹੀ ਆਏ ਉਹਨਾਂ ਦੀ ਇੱਕ ਬਾਈਕ ਤੇ ਇੱਕ ਦੀ ਗ੍ਰਿਫਤਾਰੀ ਜਿਹੜੀ ਕਿੱਥੇ ਹੋਈ ਹੁਣ ਤੁਸੀਂ ਕੀ ਚਾਹੁੰਦੇ ਸਰਕਾਰ ਦਾ ਸਰਕਾਰ ਕੋ ਐਵੇਂ ਮੰਗ ਕਰਦੇ ਆਂ ਜੀ ਡੇਢੀ ਸੰਡੇ ਰਮਨਦੀਪ ਸਿੰਘ ਦੀ ਡੈੱਡ ਬੁਡੀ ਸਾਡੇ ਤੱਕ ਜਿਹੜੀ ਜਲਦੀ ਤੋਂ ਜਲਦੀ ਪਹੁੰਚਾਈ ਜਾਵੇ ਕੁਲਦੀਪ ਸਿੰਘ ਢਾਲੀ ਵਾਲਿਆਂ ਨਾਲ ਇਹ ਮਿਨਿਸਟਰ ਉਹਨਾਂ ਨੂੰ ਅਪੀਲ ਕਰਦੇ ਆਂ ਵੀ ਡੇਢੀ ਡੈੱਡ ਬੁਡੀ ਸਾਡੇ ਤੱਕ ਜਲਦੀ ਪਹੁੰਚਾਈ ਜਾਵੇ ਕੌਣ ਕੌਣ ਸੀ ਪਰਿਵਾਰ ਜਿਹਨਾਂ ਦੇ ਕੱਲਾ ਮੁਕੇ ਦਾ ਮੜਾ ਸੀ ਪਰਿ ਰਫਾਲਾ ਸਾਹਿਬ ਜੋ ਆਰਮੀ ਵਿੱਚ ਚਲੇ ਰਹੇ ਹੋ ਕੇ ਇੰਡੀਆ ਸੀ ਵਿੱਚ ਫਿਰ ਦੇਸ਼ ਦੀ ਸੇਵਾ ਕਰ ਰਹੇ ਨੇ ਅਤੇ ਇਹਨਾਂ ਦੀ ਮਦਦ ਨੇ ਇੱਕ ਸਿਸਟਰ ਉਹ ਅਰਮਨਦੀਪ ਜਿਹੜਾ ਕਲਾ ਬਣਾਉਂਦਾ ਸੀ ਕਿੰਨੇ ਸਾਲ ਹੋ ਗਿਆ ਸੀ ਬਸ 2018 ਵਿੱਚ ਗਏ ਤੇ ਤਰੀਕ ਪਰ ਸੰਦਰ ਸਾਹਿਬ 5 ਸਾਲ ਤੋਂ ਉੱਤੇ ਹੋਏ ਨੇ ਇਕ ਵਾਰ ਆ ਸੀ ਹਾਂਜੀ ਅਗਸਤ 2024 ਜੇ 6 ਸਾਲ ਹੋ ਜਾਣੇ ਬੁੜੇ ਜੀ ਹਾਂਜੀ ਇਹਨਾਂ ਨੂੰ ਨਾਮ ਦਾ ਪਤਾ ਲੱਗਾ ਹਾਂਜੀ ਟਾਈਮ ਪਤਾ ਹੈ ਤੁਹਾਨੂੰ ਬਦਲ ਲੱਗਿਆ ਜੀ ਹੈ ਤੁਹਾਨੂੰ ਸ਼ਨੀਵਾਰ ਸਵੇਰੇ ਪਤਾ ਸਵੇਰੇ ਸਵੇਰੇ ਹੀ ਕੋਈ ਪਤਾ ਲੱਗ ਗਿਆ ਸਾਨੂੰ ਹਾਏ ਪੁੱਤੰ ਤਾਂ ਪਿਆਰਾ ਹੀ ਪੁੱਤ ਸਾਡਾ ਸਹੀ ਹਾਏ ਕਿਨੇ ਚੋਗ ਗਏ ਨੂੰ ਸਾਢੇ 5 ਸਾਲ ਹੋ ਗਏ ਨੂੰ ਸਾਨੂੰ ਪਤਾ ਸ਼ਾਮ ਦੇ ਗਾਈ ਸੀ 5 ਕਿ 8 ਵਜੇ ਹੀ ਹੈ ਨਾ 8:00 ਵਜੇ 8:00 ਕਿਦਾਂ ਡੈਮੇਜ ਦਾ ਪਤਾ ਲੱਗਾ ਹਾਏ ਜਿੰਦੂ ਸੀ ਰਹਿਣਾ ਆ। ਇਹ ਸ਼ਾਹਜਨ ਪਰ ਹੀ ਮੈਂ। ਕੋਈ ਸ਼ੱਕ ਨਹੀਂ ਆ ਕਿ ਇਹ ਤੇ ਹਾਂਜੀ ਕੋਈ ਸ਼ੱਕ ਵਗੈਰਾ ਨਹੀਂ ਕਿਸੇ ਦੇ ਉੱਤੇ। ਪਰ ਕੀ ਪਤਾ ਜੀ ਬਹੁਤ ਕੀ ਪਤਾ ਹੁੰਦੇ। ਹਾਂ ਸਮਝ ਰਤ ਕੀ ਬਣਨ ਦਾ। ਅੰਡਰਟੇਕ ਦੇ ਇਸ ਵਿੱਚ ਮੁੰਡਾ ਤਾਂ ਕਿਤੇ ਗਊ ਹੀ। ਦੋ ਤਾਂ ਮੇਰਾ ਤਾਂ ਕਿਤੇ ਗਊ ਹੀ ਪੁੱਤ। ਕੇ ਨੂੰ ਮਾੜੀ ਨਹੀਂ ਕੇ ਨੂੰ ਚੰਗੀ ਨਹੀਂ ਆਖੜੀ। ਵੈਰੀ ਬਣ ਗਏ ਉੱਥੇ ਕੋਈ ਹੋਵੇ। ਹਾਂ ਹਾਏ ਉੱਥੇ ਪਿਆਰੀ ਬਣ ਗਏ ਉਹਦੇ ਪੁੱਤ